ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੜਾਣਾ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਤੋਂ ਫਿਰੋਜ਼ਪੁਰ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਪਹਿਲੀ ਵੀਡੀਓ ਇਸ ਪਿੰਡ ਦੇ ਵਿੱਚੋਂ, ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾ ਰਿਹਾ। ਵੈਸੇ ਬੜਾ ਜ਼ਿਕਰ ਕੀਤਾ ਜਦੋਂ ਕਿਤੇ ਇੱਧਰ ਜਿਵੇਂ ਕੁਹਾਲਾਂ 'ਚ ਵੀਡੀਓ ਬਣਾਈ ਦੀ ਹੈ ਤੇ ਵੀ ਪੜਾਣੇ ਪਿੰਡ ਦੇ ਨਾਲ ਦਾ ਇਹ ਪਿੰਡ ਆ, ਤੇ ਅੱਜ ਤੁਹਾਨੂੰ ਪੜਾਣੇ ਪਿੰਡ ਦੇ ਵਿੱਚੋਂ ਵੀਡੀਓ ਦਿਖਾ ਰਿਹਾ। ਇੱਕ ਸ਼ੌਂਕੀ ਵੀਰ ਕੋਲ ਦੋਸਤੋ ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਤੇ ਸ਼ੌਂਕ ਜਿਹਨੂੰ ਹੋਵੇ ਉਹਨੂੰ ਕਿਸੇ ਇੱਕ ਨਸਲ ਤੇ ਨਾਲ ਨਹੀਂ ਹੁੰਦਾ, ਕਈ ਵਾਰ ਬਹੁਤ ਸਾਰੀਆਂ ਨਸਲਾਂ ਦਾ ਸ਼ੌਂਕ ਰਹਿੰਦਾ। ਜਿਵੇਂ ਇਸ ਵੀਰ ਨੂੰ ਸ਼ੌਂਕ ਹੈ ਗਾਵਾਂ ਦਾ ਵੀ। ਸਾਹਮਣੇ ਤੁਸੀਂ ਐਚ ਐਫ ਜਾਂ ਵਿੱਚ ਕੁਛ ਨਗ ਤੁਹਾਨੂੰ ਜਰਸੀ ਜਾਂ ਜਰਸੀ ਕ੍ਰਾਸ ਵੀ ਦਿਸਦੇ ਹੋਣਗੇ। ਇਹ ਦੁੱਧ ਤੇ ਲਾਏ ਹੋਏ ਪਸ਼ੂ ਹੈ। ਇਹ ਤੋਂ ਇਲਾਵਾ ਮਗਰ ਨਵੀਂ ਪਨੀਰੀ ਜਿਹੜਾ ਚੰਗੇ ਸੀਮਨ ਤੋਂ ਵੱਛੀਆਂ ਵਹਿੜਾਂ ਬਾਈ ਤਿਆਰ ਕਰ ਰਿਹਾ ਜਾਂ ਕੱਟੀਆਂ ਝੋਟੀਆਂ, ਉਹ ਵੀ ਇੱਧਰ ਪਸ਼ੂ ਹੈਗੇ ਆ। ਤੇ ਇਹਨਾਂ ਮੱਝਾਂ ਤੇ ਗਾਵਾਂ ਤੋਂ ਇਲਾਵਾ ਬਾਈ ਨੂੰ ਸ਼ੌਂਕ ਆ ਦੋਸਤੋ ਲੱਕੇ ਕਬੂਤਰ, ਜਿਹੜੇ ਆਪਾਂ ਆਮ ਪੰਜਾਬ ਦੇ ਵਿੱਚ ਦੇਖਦੇ ਆ। ਅਲੱਗ-ਅਲੱਗ ਕਿਸਮ ਦੇ ਇਹ ਕਬੂਤਰ ਆ, ਮਤਲਬ ਇਹਨਾਂ ਦੀਆਂ ਵੈਰਾਈਟੀਆਂ ਨਸਲਾਂ ਅਲੱਗ-ਅਲੱਗ ਆ। ਤੁਹਾਨੂੰ ਵੀਡੀਓ ਦੇ ਲਾਸਟ 'ਚ ਦਿਖਾਉਂਗਾ। ਕੁਛ ਕੁ ਕਬੂਤਰ ਤੁਸੀਂ ਇੱਥੇ ਬੈਠੇ ਦੇਖ ਸਕਦੇ ਹੋ, ਇਹ ਵੀ ਬਾਈ ਦੇ ਕੋਲ ਇਸ ਟਾਈਮ ਸ਼ੌਂਕੀਆ ਰੱਖੇ ਹੋਏ ਆ। ਸੋ ਆਪਾਂ ਇਹ ਵੀਡੀਓ ਦੇ ਲਾਸਟ 'ਚ ਇਹਦੇ ਸੰਬੰਧੀ ਗੱਲਬਾਤ ਕਰਾਂਗੇ। ਵੈਸੇ ਜਿਹੜੀ ਆਪਣੀ ਵੀਡੀਓ ਹੁੰਦੀ ਆ, ਆਪਾਂ ਨੂੰ ਪਤਾ ਵੀ ਆਪਾਂ ਬਹੁਤੀ ਵਾਰ ਵੀਡੀਓ ਬਣਾਉਣੇ ਆ, ਉਹਦੇ 'ਚ ਵਿਕਰੀ ਵਾਲੇ ਪਸ਼ੂ ਹੁੰਦੇ ਆ। ਤੇ ਅੱਜ ਦੀ ਵੀਡੀਓ ਦੇ ਤਿੰਨ ਨਗ ਬਾਈ ਕੋਲ ਵਿਕਾਊ ਆ, ਜਿਹਦੇ 'ਚ ਇਹ ਗੱਭਣ ਝੋਟੀ ਡਿਟੇਲ ਸਾਰੀ ਆਪਾਂ ਵੀਰ ਤੋਂ ਪੁੱਛਾਂਗੇ। ਤੇ ਤੋਂ ਬਿਨਾ ਇੱਕ ਝੋਟੀ ਹੋਰ ਦੱਸੋ ਜਿਹੜੀ ਤਾਜੀ ਸੂਈ ਵੀ ਹੈ, ਸੋਹਣੇ ਦੁੱਧ ਤੇ ਚੱਲਦੀ ਹੈ। ਇੱਕ ਹੋਰ ਗੱਭਣ ਮੱਝ ਹੈ। ਇੱਕ ਇਸ ਵੀਰ ਦਾ ਸ਼ੌਂਕ ਹੈ ਤੇ ਜਾਂ ਜਿਹੜੇ ਭਰਾ ਚੰਗੀ ਮੁਰ੍ਹਾ ਦੇਖਣੀ ਚਾਹੁੰਦੇ ਉਹਨਾਂ ਨੂੰ ਇੱਕ ਸ਼ੌਂਕੀਆ ਝੋਟੀ ਦਿਖਾ ਦੂੰਗਾ ਜਿਹੜੀ ਇਹਨਾਂ ਕੋਲ ਘਰੇ ਹੈ। ਬੜਾ ਚੰਗਾ ਦੁੱਧ ਦਾ ਇਹਦਾ ਰਿਕਾਰਡ ਬਾਈ ਜੀ ਹੋਰੀ ਦੱਸਦੇ ਆ। ਇਹ ਤੁਹਾਨੂੰ ਲਾਸਟ ਤੇ ਵੀਡੀਓ ਦੇ ਦਿਖਾਊਂਗਾ। ਇੱਕ ਕੱਟਾ ਬਾਈ ਕੋਲ ਹੈਗਾ ਦੋਸਤੋ, ਵੱਡੀ ਮੱਝ ਦਾ ਬੱਚਾ ਹੈ। ਜੇ ਕੋਈ ਵੀਰ ਰੱਖਣਾ ਚਾਹੂਗਾ ਤਾਂ ਬਾਈ ਕਹਿੰਦਾ ਸੀ ਵੀ ਉਹਨੂੰ ਦੇ ਦਿਆਂਗੇ। ਉਹਦੀ ਕੀ ਡਿਟੇਲ ਆ ਉਹ ਸਾਰੀ ਆਪਾਂ ਹਿਸਟਰੀ ਵੀਰ ਤੋਂ ਪੁੱਛਾਂਗੇ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਖਰੀਦਣਾ ਤੁਹਾਡੀ ਇੱਛਾ ਦੋਸਤੋ, ਤੇ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਪਸ਼ੂ ਖਰੀਦਣਾ ਹੁੰਦਾ। ਨੰਬਰ ਸਿੱਧਾ ਸਕਰੀਨ ਉੱਤੇ ਮਾਲਕ ਦਾ ਚੱਲਦਾ ਰਹਿੰਦਾ, ਜਿਨ੍ਹਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੁੰਦੇ ਆ। ਆਓ ਮਿਲੀਏ ਬਾਈ ਨੂੰ, ਇਹਨਾਂ ਮੱਝਾਂ ਤੋਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ, ਕਬੂਤਰ ਬਾਅਦ ਚ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾ ਬਾਈ ਅਰਸ਼ਦੀਪ ਸਿੰਘ, ਪਿੰਡ ਪੜਾਣਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਠੀਕ ਹੈ, ਠੀਕ ਹੈ। ਅਰਸ਼ਦੀਪ ਬਾਈ, ਸ਼ੌਂਕ ਫਿਰ ਸਾਰੀਆਂ ਹੀ ਨਸਲਾਂ ਦਾ ਰੱਖੀ ਬੈਠੇ ਹੋ?
ਸ਼ੌਂਕ ਬਾਈ ਜੀ ਇੱਦਾਂ ਸਾਰੀਆਂ ਨਸਲਾਂ ਦਾ ਹੀ ਆ, ਤੇਰੀ ਕਬੂਤਰਾਂ ਦਾ, ਕੁੱਤਿਆਂ ਦਾ ਵੀ, ਚੰਗਿਆਂ ਦਾ, ਚੰਗੇ ਪਸ਼ੂ ਰੱਖਣ ਦਾ ਸ਼ੌਂਕ ਹੈ ਵੀਰੇ।
ਅੱਛਾ, ਠੀਕ ਹੈ। ਅੱਛਾ, ਗਾਵਾਂ ਵੀ ਬਹੁਤ ਰੱਖੀਆਂ, ਮੱਝਾਂ ਵੀ ਚੰਗੀਆਂ ਰੱਖੀਆਂ, ਫਿਰ ਇਹ ਸ਼ੌਂਕੀਆ ਨਾਲ ਫਿਰ ਆਮਦਨ ਪੱਖ ਤੋਂ ਠੀਕ ਚੱਲ ਰਿਹਾ ਕਾਰੋਬਾਰ ਇਹ?
ਬਹੁਤ ਵਧੀਆ ਕਿੱਤਾ ਬਾਈ ਜੀ, ਬਹੁਤ ਵਧੀਆ ਲਾਹੇਵੰਦ ਕਿੱਤਾ ਆਪਾਂ ਐਵੇਂ ਕਹੀਏ ਜੀ।
ਠੀਕ ਹੈ। ਹੂੰ ਅੱਛਾ, ਵੈਸੇ ਵਪਾਰ ਦਾ ਕੰਮ ਵੀ ਕਰ ਲੈਂਦੇ ਹੋ ਜਾਂ ਇਹ ਘਰ ਦੇ ਪਸ਼ੂ ਹੀ ਹੈ?
ਨਹੀਂ, ਵਪਾਰ ਦਾ ਵੀਰ ਜੀ ਥੋੜਾ ਬਹੁਤਾ ਕਰੀਦਾ, ਸ਼ੌਂਕੀਆ ਕੰਮ ਕਰੀਦਾ, ਕੋਈ ਚੰਗਾ ਪਸ਼ੂ ਮਿਲੇ ਤੇ ਲੈ ਲਈਦਾ, ਉਦਾਂ ਆਪਣਾ ਘਰ ਦਾ ਹੀ ਕੰਮ ਹੈ ਜੀ।
ਠੀਕ ਹੈ, ਠੀਕ ਹੈ। ਜਾਣੀ ਉਹ ਆਏ ਨਹੀਂ ਹੈ ਵੀ ਹਰ ਟਾਈਮ ਵਿਕਰੀ ਵਾਲੇ ਪਸ਼ੂ ਹੋਣਗੇ, ਕਦੇ ਸ਼ੌਂਕੀਆ ਆ ਜਾਂਦੇ ਆ।
ਨਹੀਂ, ਸ਼ੌਂਕੀਆ ਬਾਈ ਜੀ ਆ ਜਾਂਦੇ, ਚੰਗਾ ਪਸ਼ੂ ਆਉਂਦਾ, ਮਾੜਾ ਪਸ਼ੂ ਨਹੀਂ ਵੀਰ ਜੀ ਲਈਦਾ।
ਠੀਕ ਹੈ, ਠੀਕ ਹੈ। ਅੱਛਾ, ਅੱਜ ਬਈ ਆਪਾਂ ਸ਼ੁਰੂਆਤ ਕਰਾਂਗੇ, ਪਹਿਲੇ ਨੰਬਰ ਤੇ ਮੱਝ ਤੇਰੇ ਨਾਲ ਹੀ ਖੜੀ ਹੈ।
ਹਾਂਜੀ ਬਾਈ ਜੀ, ਇਹ ਬਾਈ ਦੂਜਾ ਸੂਆ ਸੂਣੀ ਆ ਸਹੀ ਇਸ ਟਾਈਮ, ਛੇ ਦੰਦ ਦਾ ਮੂੰਹ।
ਕਿੰਨਵਾਂ ਸੂਆ ਸੂਗੀ? ਠੀਕ ਹੈ, ਛੇ ਦੰਦ ਹੈ।
ਹਾਂਜੀ, ਹਰਿਆਣੇ ਤੋਂ ਲਈ ਸੀ ਪਰ ਆਪਾਂ ਪਹਿਲੇ ਸੂਏ
ਠੀਕ ਹੈ। ਦੁੱਧ ਦਾ ਕੀ ਰਿਕਾਰਡ ਰਿਹਾ ਬਈ ਪਹਿਲਾਂ ਦਾ?
ਚੌਦਾਂ ਲੀਟਰ ਬਾਈ ਜੀ ਪਹਿਲਾਂ ਨੇ ਦੁੱਧ ਕੱਢਿਆ ਇਹਨੇ।
ਚੌਦਾਂ ਲੀਟਰ। ਹੁਣ ਕਿੰਨੇ ਦਿਨ ਲਊਗੀ?
ਹਾਂਜੀ, ਇਸ ਵਾਰ ਆਸ ਕਰਦੇ ਵੀ ਵੱਧ ਚੱਲੂਗੀ ਚੌਦਾਂ ਤੋਂ ਜੀ।
ਅੱਛਾ, ਹੁਣ ਕਿੰਨੇ ਦਿਨ ਲੈ ਜੂਗੀ?
ਇਸ ਟਾਈਮ ਵੀਰ ਜੀ ਦਸ ਕੁ ਦਿਨ ਲੈ ਸਕਦੀ ਝੋਟੀ।
ਰੇਟ ਇਹਦਾ ਕੀ ਰੱਖਦੇ ਹੋ?
ਰੇਟ ਬਾਈ ਜੀ ਇਹਦਾ ਲੈਣ ਦੇਣ ਵਾਲਾ ਜਿਹੜਾ ਆਪਾਂ ਫਿਕਸ ਪ੍ਰਾਈਸ ਕਰੀਏ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਮੁੱਲ ਕਰਦੇ ਵੀਰ ਜੀ।
ਹੂੰ। ਅੱਛਾ, ਸੀਮਨ ਕਿਹੜੇ ਬੁੱਲ ਦਾ ਲੱਗਾ?
ਅਰਜਨ ਕੁੰਗੜ ਤੋਂ ਗੱਭਣਾ ਵੀਰ ਜੀ, ਸ਼ਰਾਬ ਆਪਣੇ ਕੋਲੇ ਪਿਆ ਇਹਦਾ।
ਠੀਕ, ਖੋਲੀ ਬਾਈ। ਦੋਸਤੋ, ਇੱਕ ਲੱਖ ਤੇ ਪੈਂਤੀ ਹਜ਼ਾਰ ਬਾਈ ਕਹਿੰਦਾ ਵੀ ਇਹ ਫਿਕਸ ਰੇਟ ਹੈ। ਦੂਜਾ ਸੂਆ, ਹਰਿਆਣੇ ਚੋਂ ਇਹ ਪਹਿਲੇ ਸੂਏ ਆਈ ਸੀ ਝੋਟੀ। ਹਵਾਨਾ ਬੜਾ ਚੰਗਾ ਤਿਆਰ ਕਰਦੀ ਹੁੰਦੀ ਹੈ, ਹਜੇ ਦਸ ਦਿਨ ਲੈ ਸਕਦੀ ਹੈ। ਸੋ ਢਾਂਚਾ ਤੁਸੀਂ ਦੇਖ ਲਓ, ਹਾਈਟ ਦਾ ਅੰਦਾਜ਼ਾ ਤੁਸੀਂ ਵੀਡੀਓ ਚੋਂ ਲਾ ਲਓਗੇ। ਥਣ ਹੱਥੀਂ ਚੁਆਈ ਵਾਲਾ, ਸੋਹਣਾ ਥਣ ਦਾ ਸਾਈਜ਼ ਹੈ। ਵੈਸੇ ਮੱਝਾਂ ਦੇ ਥਣ ਦੀ ਦਿੱਕਤ ਆਉਂਦੀ ਵੀ ਨਹੀਂਗੀ ਛੇਤੀ ਕਿਤੇ। ਕਮਾ ਲਓ ਬਈ। ਸੋ ਚੰਗੀ ਸੰਭੀ ਹੋਈ ਦੋਸਤੋ ਇਹ ਝੋਟੀ ਹਜੇ ਦਸ ਦਿਨ ਲੈਂਦੀ ਹੈ ਸੂਣ ਚ। ਇੱਕ ਲੱਖ ਤੇ ਪੈਂਤੀ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਬਾਕੀ ਆ ਕੇ ਤੁਸੀਂ ਦੇਖਿਓ, ਪਾਸ ਕਰਿਓ, ਕੋਲ ਖੜ ਕੇ ਦੇਖ ਲਿਓ ਇਹਨੂੰ। ਸੋਹਣਾ ਹਵਾਨਾ ਦੋਸਤੋ ਬਣਾਉਂਦੀ ਆਉਂਦੀ ਹੈ, ਹਜੇ ਦਸ ਦਿਨ ਪਏ ਆ, ਚੰਗੀ ਤਿਆਰ ਹੋਊਗੀ ਝੋਟੀ। ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ। ਹਵਾਨੇ ਬਾਰੇ ਦੋਸਤੋ ਜੇ ਗੱਲ ਕਰੀਏ ਤਾਂ ਹੁਣ ਦਾ ਰੁੱਖ ਤੁਸੀਂ ਇਹਦਾ ਦੇਖੋ, ਅਜੇ ਦਸ ਦਿਨ ਇਸ ਝੋਟੀ ਨੇ ਲੈਣੇ ਆ, ਤਾਂ ਦਸਾਂ ਦਿਨਾਂ 'ਚ ਆਸ ਆ ਵੀ ਬਹੁਤ ਸੋਹਣੀ ਤਿਆਰ ਹੋਊਗੀ। ਬਾਈ ਪੂਛ ਫੜਿਓ ਮਾੜੀ ਜੀ ਦੀ। ਸੋ ਹਵਾਨਾ ਦੋਸਤੋ ਇਹਨੇ ਹੁਣ ਵੈਸੇ ਕਲੀਅਰ ਦਿਖਾ ਹੀ ਲਿਆ ਆਪਦਾ। ਸੋ ਇਦਾਂ ਦਾ ਰੁੱਖ ਹੈ, ਸੀਲ ਸ਼ਰੀਫ ਹੈ ਸੁਭਾਅ ਦੀ ਵੀ। ਜਿਹੜੀ ਬਈ ਇਹਦੋਂ ਅੱਗੇ ਝੋਟੀ ਖੜੀ ਹੈ,
ਇਹ ਬਾਈ ਜੀ ਪਲੂਣ ਕੱਟੀ ਸੂਈ ਆ ਪਹਿਲੇ ਸੂਏ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਅੱਜ?
ਇਹਨੂੰ ਬਾਈ ਜੀ ਅੱਜ ਹਫਤਾ ਹੀ ਹੋਇਆ ਤਕਰੀਬਨ ਸੂਈ ਨੂੰ, ਤੇ ਬੱਚਾ ਇਹਦਾ ਬਾਈ ਜੀ ਅੰਦਰ ਹੀ ਮਰ ਗਿਆ ਸੀਗਾ ਪਾਣੀ ਪੈਣ ਕਾਰਨ।
ਠੀਕ ਹੈ, ਠੀਕ ਹੈ।
ਸੂਚ ਦਿੱਕਤ ਆ ਗਈ ਸੀ, ਰਾਤ ਨੂੰ ਸੂਰੀ ਸੀ ਤੇ ਪਾਣੀ ਪੈਣ ਕਾਰਨ ਬੱਚਾ ਇਹਦਾ ਅੰਦਰ ਹੀ ਡੈੱਡ ਹੋ ਗਿਆ ਜੀ।
ਅੱਛਾ, ਹੁਣ ਇਹ ਦੁੱਧ ਕਿੰਨਾ ਦੇ ਰਹੀ ਹੈ?
ਹੁਣ ਇਸ ਟਾਈਮ ਬਾਈ ਜੀ ਕੰਡੇ ਵਾਲਾ ਦੁੱਧ ਬਾਰਾਂ ਲੀਟਰ ਦੇ ਨੈਟ ਤਿਆਰ ਆ ਜੀ।
ਬਾਰਾਂ ਲੀਟਰ ਦੁੱਧ ਦੇ ਰਹੀ ਹੈ ਦਸ ਦਿਨਾਂ ਦੀ ਸੂਈ।
ਹਾਂਜੀ,
ਠੀਕ ਹੈ। ਅੱਛਾ, ਮਿਲਦੀ ਕਿਵੇਂ ਆ ਬਾਈ ਬਿਨਾਂ ਬੱਚੇ ਤੋਂ?
ਮਿਲਦੀ ਵੀਰੇ ਥਾਪੀ ਤੇ ਹੀ ਆ, ਭਾੜਾ ਵੀ ਭਾਵੇਂ ਨਾ ਪਾਓ, ਇਦਾਂ ਹੀ ਬਸ ਥਾਪੀ ਮਾਰ ਕੇ ਤੇ ਆਪਾਂ ਥੱਲੇ ਬਹਿ ਜਾਂਦੇ, ਇਹਦੇ ਦੁੱਧ ਲਾ ਜਾਂਦੇ।
ਠੀਕ ਹੈ, ਆਈਂ ਬੈਠ ਜਾਓ। ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ ਰੇਟ ਬਾਈ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ।
ਖੁੱਲ ਗਏ ਨੂੰ। ਦੋਸਤੋ ਬਹੁਤ ਸੋਹਣੀ ਝੋਟੀ ਹੈ, ਇੱਕ ਲੱਖ ਤੇ ਦਸ ਹਜ਼ਾਰ ਇਹਦਾ ਰੇਟ ਵੀਰ ਨੇ ਰੱਖਿਆ। ਇੱਕ ਤਾਂ ਹਵਾਨੇ ਦੀ ਸਾਫ ਸੁਥਰੀ ਹੈ, ਬਾਕੀ ਪੁੜਿਆਂ ਦੀ ਬਣਾਵਟ ਦੇਖਿਓ ਝੋਟੀ ਦੀ। ਸੋ ਇਹ ਕੁੰਡੇ ਸਿੰਗਾਂ ਦੀ ਹੈ ਬਣਾਵਟ ਝੋਟੀ ਦੀ, ਤੁਸੀਂ ਦੇਖ ਸਕਦੇ ਹੋ। ਇੱਕ ਲੱਖ ਤੇ ਦਸ ਹਜ਼ਾਰ ਰੇਟ, ਗਾਵਾਂ ਵਾਲਾ ਹਵਾਨਾ ਹੈ। ਜੇ ਕੋਈ ਵੀਰ ਮੱਝਾਂ ਦੀ ਬਰੀਡਿੰਗ ਤੇ ਖਾਸ ਕਰਕੇ ਨੀਲੀ ਰਾਵੀ ਤਿਆਰ ਕਰਨੀ ਚਾਹੁੰਦਾ ਹੈ ਤਾਂ ਇਦਾਂ ਦੀ ਝੋਟੀ ਤੋਂ ਬਰੀਡਿੰਗ ਕਰ ਸਕਦੇ ਹੋ ਤੁਸੀਂ। ਬੱਚੇ ਤਾਂ ਇਹ ਮੁਰ੍ਹਾ 'ਚ ਵੀ ਚੰਗੇ ਪਾ ਦੂਗੀ, ਬਾਕੀ ਥਣਾਂ 'ਚ ਬਿੱਥੀ ਸੋਹਣੀ, ਹਵਾਨਾ ਸੋਹਣਾ।
ਫੇਰ ਘੁਮਾ ਲਿਓ ਬਾਈ ਇੱਕ ਵਾਰ।
ਵਿਖਾ ਲੈਂਦੇ।
ਸੋ ਇਹ ਪਹਿਲਣ ਝੋਟੀ ਆ ਦੋਸਤੋ, ਸੂਈ ਨੂੰ ਹਜੇ ਥੋੜੇ ਦਿਨ ਹੋਏ ਆ, ਪਰ ਜਦੋਂ ਸੂਣ ਲੱਗੀ ਤਾਂ ਕਈ ਵਾਰ।
ਮੈਲਾ ਮਾਰਦੀ ਬਾਈ ਜੀ ਹਜੇ, ਮੈਲੇ ਤੋਂ ਸਾਫ਼ ਨਹੀਂ ਹੋਈ ਹਜੇ।
ਠੀਕ ਹੈ। ਸੋ ਥਣ ਦੋਸਤੋ ਕੱਲਾ ਕੱਲਾ ਬਹੁਤ ਸੋਹਣਾ।
ਦੁੱਧ ਝੋਟੀ ਚੌਦਾਂ ਕਿਲੋ ਵੀ ਕਰ ਜੂ ਬਾਈ, ਚੰਗੀ ਸੇਵਾ ਵਾਲੇ ਵੀਰ ਕੋਲੇ ਚਲੀ ਜਾਵੇ।
ਠੀਕ, ਹੂੰ
ਬਾਰਾਂ ਕਿਲੋ ਤਾਂ ਆਪਾਂ ਘਰੋਂ ਚਵਾ ਕੇ ਤੋਰਾਂਗੇ।
ਠੀਕ ਹੈ। ਸੋ ਬਾਰਾਂ ਕਿਲੋ ਬਾਈ ਕਹਿੰਦਾ ਚਵਾ ਕੇ ਦੇ ਦਿਆਂਗੇ ਤੇ ਚੌਦਾਂ ਨੂੰ ਹੱਥ ਮਾਰੂਗੀ ਚੰਗੀ ਸੇਵਾ ਦੇ ਨਾਲ।
ਹਾਂਜੀ, ਤੇ ਬੱਚਾ ਨਾ ਮਰਦਾ ਬਾਈ ਜੀ, ਐਡੀ ਝੋਟੀ ਡੇਢ ਲੱਖ ਦੀ ਵੀ ਨਹੀਂ ਕੋਈ ਨੇੜੇ ਲੱਗਣ ਦਿੰਦਾ, ਜਿੰਨੀ ਸਾਫ ਸ਼ਰੀਫ ਆ, ਸਾਫ ਸਫਾਈ ਆ ਥੱਲੋਂ।
ਸੋ ਸਹੀ। ਸੋ ਦੋਸਤੋ ਵਾਕਈ ਥਣ ਦਾ ਸਾਈਜ਼ ਬੜਾ ਜ਼ਬਰਦਸਤ ਹੈ, ਹਵਾਨੇ ਦੀ ਬਣਾਵਟ ਦੇਖੋ ਇਹਦੀ ਵੀ ਬਹੁਤ ਸੋਹਣਾ ਹਵਾਨਾ ਇਹ ਦਿਖਾਉਂਦੀ ਹੈ, ਇਦਾਂ ਦਾ ਰੋਖ ਹੈ, ਸੀਲ ਸ਼ਰੀਫ ਹੈ। ਬਾਕੀ ਤੁਸੀਂ ਚੋ ਕੇ ਦੇਖ ਲਓ ਜੇ। ਇੱਕ ਬੇਨਤੀ ਜ਼ਰੂਰ ਆ ਵੀ ਬਾਅਦ ਚ ਫਰਕ ਨਾ ਪਵੇ ਤਾਂ ਇੱਥੇ ਜ਼ਰੂਰ ਦੋ ਟਾਈਮ ਤੁਸੀਂ ਚੋ ਕੇ ਜ਼ਰੂਰ ਦੇਖ ਲਿਓ, ਕਿਉਂਕਿ ਫਿਰ ਉਲਾਂਭਾ ਨਹੀਂ ਬਣਦਾ ਜੇ ਆਪ ਤਸੱਲੀ ਕੀਤੀ ਹੋਵੇ, ਕਿਉਂਕਿ ਬਿਨਾਂ ਬੱਚੇ ਤੋਂ ਹੈ ਤਾਂ ਤੁਹਾਨੂੰ ਇਹ ਨਾ ਰਵੇ ਵੀ ਸ਼ਾਇਦ ਇੱਥੇ ਵੀ ਨਾ ਮਿਲਣ 'ਚ ਕੋਈ ਦਿੱਕਤ ਦਿੰਦੀ ਹੋਵੇ।
ਬਿਲਕੁਲ ਜੀ।
ਕਈ ਵਾਰ ਪਸ਼ੂ ਉਪਰਾ ਕਰ ਜਾਂਦਾ ਇੱਕ ਅੱਧਾ ਦਿਨ ਕਿਸੇ ਵੀ ਘਰੇ ਜਾ ਕੇ। ਇੱਕ ਹੋਰ ਮੱਝ ਬਾਈ ਕੋਲ ਵਿਕਾਊ ਹੈ। ਬਾਈ ਜਿਹੜੀ ਇਹ ਵੱਡੀ ਮੱਝ ਦਿਖਾ ਰਹੇ ਆਪਾਂ,
ਇਹ ਵੀ ਬਾਈ ਜੀ ਦੂਜਾ ਸੂਆ ਸੂੰਦੀ ਆ ਤੇ ਚੌਦਾਂ ਕਿਲੋ ਇਹਦਾ ਵੀ ਬਾਈ ਜੀ ਆਪਾਂ ਘਰੇ ਦੁੱਧ ਚੋਇਆ ਵਿਆ।
ਹੂੰ ਕਿੰਨੇ ਕੁ ਦਿਨ ਲਊਗੀ ਹਜੇ ਸੂਣ 'ਚ?
ਇਹ ਵੀਰ ਜੀ ਪੱਚੀ ਦਿਨ ਇਹਦੇ ਲਿਖਤੀ ਰੂਪ ਚ ਪਏ ਪੈਂਡਿੰਗ ਹੈ ਜੀ।
ਪੱਚੀ ਦਿਨ ਹਜੇ ਬਾਕੀ ਹੈ।
ਹਾਂਜੀ,
ਕੀ ਡਿਮਾਂਡ ਕਰਦੇ ਹੋ ਇਹਦੀ ਅੱਜ ਦੇ ਹਿਸਾਬ ਤੇ?
ਇਹਦੀ ਡਿਮਾਂਡ ਵੀਰੇ ਕੱਚੀ ਤੇ ਅੱਜ ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਕਰਦੇ ਜੀ।
ਠੀਕ ਹੈ, ਖੋਲ,
ਹਾਂਜੀ, ਜੇ ਤਿਆਰ ਹੋਈ ਤਾਂ ਮੁੱਲ ਹੋਰ ਹੋ ਗਿਆ, ਅੱਜ ਦਾ ਰੇਟ ਹੈ ਜੀ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ ਅੱਜ ਦਾ ਰੇਟ ਇੱਕ ਲੱਖ ਤੇ ਵੀਹ ਹਜ਼ਾਰ।
ਬਣਦੀ ਬੁੰਦੀ ਬਹੁਤ ਸੋਹਣੀ ਹੈ ਜੀ ਇਹ।
ਹੂੰ
ਤੇ ਅੱਜ ਚਲੋ ਆਪਣਾ ਬਣਿਆ ਸੀ ਸਬੱਬ, ਤੇ ਚਲੋ ਇਹ ਵੀ ਆਪਾਂ ਵੀਡੀਓ 'ਚ ਪਾ ਦਿੰਨੇ ਝੋਟੀ।
ਠੀਕ ਹੈ। ਸੋ ਦੋਸਤੋ ਵੈਸੇ ਤੁਹਾਨੂੰ ਦਿਖਾ ਦਿੰਦੇ ਆ, ਪਰ ਹਜੇ ਪੱਚੀ ਦਿਨਾਂ ਦੀ ਕੱਚੀ ਹੈ, ਜਿਹਨੂੰ ਸਮਝ ਆਉਂਦੀ ਹੈ ਉਹ ਵੀਰ ਕੰਟੈਕਟ ਕਰ ਲੂਗਾ। ਇਹ ਕਿੰਨੀ ਕੁ ਤਿਆਰ ਹੋ ਸਕਦੀ ਹੈ।
ਸਿੰਗਾਂ ਸੁੰਗਾਂ ਦੀ ਬਹੁਤ ਸ਼ੌਕੀਨ ਹੈ ਜੀ।
ਸਿੰਗ ਬਿਲਕੁਲ ਛੋਟਾ, ਕੁੰਡਾ ਨਾਲ ਹੀ ਮੁੜਿਆ ਹੋਇਆ, ਵਜਨ ਬਹੁਤ ਹੈ ਮੱਝ ਦਾ, ਚੌਦਾਂ ਕਿਲੋ ਬਾਈ ਕਹਿੰਦਾ ਇਹਨੇ ਵੀ ਪਹਿਲੇ ਸੂਏ 'ਚ ਦੁੱਧ ਦਿੱਤਾ ਹੈ। ਹਵਾਨਾ ਤਾਂ ਹਜੇ ਇਹਨੇ ਹਰਾ ਕਰਨਾ ਸ਼ੁਰੂ ਕੀਤਾ, ਕੋਈ ਬਹੁਤਾ ਹਵਾਨੇ ਦਾ ਰੁੱਖ ਹਜੇ ਨਹੀਂ ਦਿਸਦਾ ਕਿਉਂਕਿ ਪੱਚੀ ਦਿਨ ਬਾਕੀ ਹੈ। ਲੈ ਚਲੋ ਬਾਈ। ਸੋ ਇਹ ਤਿੰਨ ਨਾਗ ਜਿਹੜੇ ਵਿਕਾਊ ਸੀ ਤੁਹਾਨੂੰ ਦਿਖਾਤੇ ਆ। ਹੁਣ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਇੱਕ ਤਾਂ ਇਸ ਮੱਝ ਦੇ ਕੱਟੇ ਬਾਰੇ ਥੋੜੀ ਜਾਣਕਾਰੀ ਲੈ ਲੈਂਦੇ ਆ, ਉਦੋਂ ਬਾਅਦ ਚ ਇਹਨਾਂ ਦੀ ਜਿਹੜੀ ਘਰੇ ਰੱਖੀ ਹੋਈ ਝੋਟੀ ਹੈ ਉਹ ਦਿਖਾਉਣੀ ਹੈ ਤੁਹਾਨੂੰ, ਉਹਦੇ ਬਾਰੇ ਗੱਲਬਾਤ ਕਰਾਂਗੇ। ਬਾਈ ਜਿਹੜਾ ਕੱਟਾ ਆਪਾਂ ਬਾਹਰ ਕੱਢ ਲਿਆ, ਹੂੰ
ਇਹਦੇ ਬਾਈ ਜੀ ਸੀਮਨ ਬਾਰੇ ਆਪਾਂ ਦੱਸ ਦਈਏ, ਥਾਣੇਦਾਰ ਤੋਂ ਗੱਭਣਾ ਵੀਰ ਜੀ।
ਠੀਕ, ਥਾਣੇਦਾਰ ਜਿਹੜਾ ਐਚ ਐਸ ਬੀ ਦਾ, ਸੁਰਿੰਦਰ ਸੰਸਨੀਵਾਲ ਦੀ ਸੀਮਨ ਬੈਂਕ ਚ, ਠੀਕ ਹੈ।
ਹਾਂਜੀ, ਐਚ ਐਸ ਬੀ ਦਾ ਥਾਣੇਦਾਰ ਤੋਂ ਗੱਭਣ। ਹਾਂਜੀ ਹਾਂਜੀ, ਉਸ ਤੋਂ ਗੱਭਣ ਆ ਜੀ ਇਸ ਟਾਈਮ।
ਅੱਛਾ ਉਹ ਉਹਦੇ ਤੋਂ ਗੱਭਣ ਹੈ, ਠੀਕ ਹੈ।
ਹਾਂਜੀ,
ਅੱਛਾ ਜਿਹੜਾ ਇਹਦਾ ਕੱਟਾ ਬਾਈ, ਕਿੰਨੀ ਕੁ ਉਮਰ ਹੋ ਗਈ ਉਹਦੀ?
ਕੱਟੇ ਦੀ ਵੀਰ ਜੀ ਤੇਰਾਂ ਮਹੀਨੇ ਹੋਣਾ ਜੀ।
ਇਸੇ ਇਸੇ ਮੱਝ ਦਾ ਬੱਚਾ, ਕਿਹੜੇ ਬੁੱਲ ਦਾ ਬਾਈ ਉਹ?
ਇਸੇ ਮੱਝ ਦਾ ਬੱਚਾ ਜੀ ਉਹ, ਉਹ ਪੀ ਸੀ ਪੰਜ ਸੌ ਪਝੱਤਰ ਦਾ ਜੀ।
ਪੀ ਸੀ ਪੰਜ ਸੌ ਪਝੱਤਰ ਦਾ।
ਹਾਂਜੀ,
ਕੀ ਰੇਟ ਕਰਦੇ ਹੋ ਇਹਦਾ ਬਾਈ?
ਉਹਦਾ ਵੀਰ ਜੀ ਲੈਣ ਦੇਣ ਵਾਲਾ ਪੱਚੀ ਹਜ਼ਾਰ ਰੁਪਇਆ ਮੁੱਲ ਕਰਦੇ ਜੀ। ਕੋਈ ਸਾਂਭਣ ਵਾਲਾ ਵੀਰ ਲਿਜਾਵੇ, ਮਾਨ ਤਾਨ ਕਰ ਦਾਂਗੇ ਵੀਰ ਜੀ।
ਪੱਚੀ ਹਜ਼ਾਰ। ਠੀਕ ਹੈ, ਠੀਕ ਹੈ। ਸੋ ਦੋਸਤੋ ਜੇ ਕੋਈ ਵੀਰ ਘਰੇ ਰੱਖਣ ਵਾਲਾ ਜਾਂਦਾ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ।
ਹਾਂਜੀ,
ਅਰਸ਼ਦੀਪ ਬਾਈ, ਹੁਣ ਆਪਾਂ ਸ਼ੌਂਕੀਆ ਪਸ਼ੂ ਦਿਖਾਉਣੇ ਆ ਤੇਰੇ। ਇਹ ਜਿਹੜੀ ਝੋਟੀ ਹੈ, ਇਹਦੀ ਕੀ ਡਿਟੇਲ ਹੈ?
ਹਾਂਜੀ ਬਾਈ, ਇਹ ਝੋਟੀ ਬਾਈ ਜੀ ਆਪਣੇ ਕੋਲੇ ਪਲੂਣ ਸੂਈ ਵੀ ਆ, ਇਸ ਟਾਈਮ ਚਾਰ ਮਹੀਨੇ ਦੀ ਗੱਭਣ ਹੈ ਇਹ।
ਹੂੰ ਠੀਕ ਹੈ।
ਨਵਾਬ ਬੋਲ ਹਿਸਾਰ ਸੀਮਨ ਬੈਂਕ ਵਾਲਿਆਂ ਦਾ, ਉਸ ਤੋਂ ਇਸ ਵਕਤ ਗੱਭਣ ਹੈ ਜੀ ਇਹ।
ਹੂੰ ਠੀਕ ਹੈ।
ਆਪ ਇਹ ਅਰਜਨ ਕੁੰਗੜ ਦੀ ਹੈ ਜੀ।
ਠੀਕ ਹੈ।
ਤੇ ਪਲੂਣ ਕੱਟੀ ਨੇ ਆਪਣੇ ਕੋਲੇ ਅਠਾਰਾਂ ਕਿਲੋ ਦੁੱਧ ਨੈਟ ਚਵਾਇਆ ਜੀ।
ਅੱਛਾ, ਦੰਦੋਂ ਕਿਵੇਂ ਇਹ ਹੁਣ?
ਦੰਦੋਂ ਵੀਰ ਦੀ ਚਾਰ ਦੰਦ ਇਸ ਟਾਈਮ ਕੰਪਲੀਟ ਹੋਈ ਹੈ ਜੀ ਇਹ।
ਚਾਰ ਦੰਦ ਕੰਪਲੀਟ ਹੋ ਗਏ ਆ, ਅਠਾਰਾਂ ਕਿਲੋ ਦੁੱਧ ਦਿੱਤਾ।
ਹਾਂਜੀ
ਹੁਣ ਚਾਰਾਂ ਮਹੀਨਿਆਂ ਦੀ ਗੱਭਣ ਥੱਲੇ ਕਿੰਨਾ ਦੁੱਧ ਹੈ?
ਹਾਂਜੀ ਹੁਣ ਇਸ ਟਾਈਮ ਵੀਰ ਜੀ ਇਹਦੇ ਥੱਲੇ ਤੇਰਾਂ ਕਿਲੋ ਨੈਟ ਦੁੱਧ ਤਿਆਰ ਹੈ ਜੀ, ਤੇਰਾਂ ਕਿਲੋ ਤੇ ਹਾਜ਼ਰ ਚੱਲ ਰਹੀ ਹੈ।
ਤੇਰਾਂ ਕਿਲੋ ਇਸ ਟਾਈਮ ਹਾਜ਼ਰ ਹੈ।
ਚੌਦਾਂ ਵੀ ਹੋ ਸਕਦਾ, ਪਰ ਆਪਾਂ ਤੇਰਾਂ ਕਿਲੋ ਬਾਈ ਕੋਈ ਵੀ ਘਰੇ ਆ ਕੇ ਆਪਣੀ ਚੁਆਈ ਕਰ ਸਕਦਾ ਹੈ।
ਠੀਕ ਹੈ, ਠੀਕ ਹੈ। ਇਹ ਵੈਸੇ ਵਿਕਰੀ ਵਾਸਤੇ ਤਾਂ ਨਹੀਂ ਹੈ?
ਨਹੀਂ ਜੀ, ਵਿਕਰੀ ਵਾਸਤੇ ਨਹੀਂ, ਸ਼ੌਂਕੀ ਆਪਾਂ ਵਿਖਾ ਰਹੇ ਹਾਂ, ਕਈ ਸ਼ੌਂਕੀਆ ਵੀਰ ਪਸੰਦ ਕਰਦੇ ਆ ਵੇਖਣਾ ਪਸ਼ੂ।
ਸਹੀ ਹੈ। ਖੁੱਲ ਕੇ ਬਾਈ ਨੂੰ ਤੋੜ ਕੇ ਦਿਖਾਈਏ।
ਤੇ ਜੈਟ ਬਲੈਕ ਆ ਵੀਰ ਜੀ, ਇੱਕ ਵਾਲ ਵੀ ਭੋਰਾ ਵੀ ਕਿਸੇ ਝੋਟੀ ਦੇ ਕਾਲਾ ਨਹੀਂ ਹੈਗਾ, ਚਿੱਟਾ ਜੀ।
ਠੀਕ ਠੀਕ ਹੈ। ਸੋ ਸੋ ਅਰਜਨ ਕੁੰਗੜ ਦੀ ਇਹ ਧੀ, ਇੱਕ ਵੀ ਵਾਲ ਵਾਈਟ ਨਹੀਂ। ਇਹ ਵੈਸੇ ਆਫ ਕੈਮਰਾ ਵੀ ਬਾਈ ਹੋਰਾਂ ਨਾਲ ਗੱਲਾਂ ਬਾਤਾਂ ਹੋਈਆਂ, ਬਾਈ ਕਹਿੰਦੇ ਵੀ ਬਹੁਤ ਮੱਝਾਂ ਹੱਥਾਂ ਵਿੱਚ ਦੀ ਲੰਘੀਆਂ, ਚੰਗੇ ਦੁੱਧ ਵਾਲੀਆਂ ਵੀ ਆਈਆਂ, ਪਰ ਪਹਿਲੇ ਸੂਏ ਇੰਨਾ ਦੁੱਧ ਕਿਸੇ ਮੱਝ ਦਾ ਨਹੀਂ ਚੋਇਆ ਜਿੰਨਾ ਇਹਦਾ ਚੋਲਿਆ।
ਇਹ ਬਾਈ ਪ੍ਰਮਾਤਮਾ ਸੁੱਖ ਰੱਖੇ ਜੀ, ਜੇ ਇਸ ਵਕਤ ਇਹਨੇ ਸੂਣਾ ਜੀ, ਆਪਾਂ ਆਪਣੇ ਚੈਨਲ ਤੇ ਲਾਈਵ ਚਵਾਈ ਕਰਾਵਾਂਗੇ ਜੀ।
ਹੂੰ ਠੀਕ ਹੈ। ਸੋ ਦੋਸਤੋ
ਵੀਹ ਤੋਂ ਪਲੱਸ ਆਸ ਰੱਖਦੇ ਬਾਈ ਜੀ ਇਸ ਝੋਟੀ ਤੋਂ।
ਠੀਕ ਹੈ। ਸੋ ਦੇਖੋ ਤੁਸੀਂ ਅਰਜਨ ਕੁੰਗੜ ਦੀ ਧੀ, ਜੈਡ ਬਲੈਕ ਆ ਦੋਸਤੋ, ਬਹੁਤ ਸੋਹਣਾ ਥਣ ਦਾ ਸਾਈਜ਼, ਹਵਾਨੇ ਦੀ ਬਣਤਰ ਚੰਗੀ ਆ, ਬਿਊਟੀ ਕੰਪੀਟੀਸ਼ਨ ਵਾਲੀ ਇਹ ਮੁਰਾ ਘਰੇ ਰੱਖੀ ਹੋਈ ਹੈ, ਸ਼ੌਂਕੀਆ ਰੱਖੀ ਹੋਈ ਹੈ, ਵਿਕਾਊ ਨਹੀਂ ਹੈ ਇਹ ਤਾਂ। ਸਿਰਫ ਇਹ ਆ ਵੀ ਬਾਈ ਕਹਿੰਦਾ ਆਪਾਂ ਵੀਡੀਓ ਬਣਾਵਾਂਗੇ, ਝੋਟੀ ਸ਼ੌਂਕੀਆ ਦਿਖਾਉਣੀ ਹੈ ਤਾਂ ਤੁਹਾਡਾ ਸ਼ੌਂਕ ਪੂਰਾ ਕਰਾਂਗੇ। ਦੱਸਿਓ ਜਰੂਰ ਇਸ ਝੋਟੀ ਬਾਰੇ ਜਿਹੜੇ ਵੀਰ ਫੇਸਬੁੱਕ ਤੇ ਵੀਡੀਓ ਨੂੰ ਦੇਖ ਰਹੇ ਆ, ਕਿਉਂਕਿ YouTube ਤੇ ਕਮੈਂਟ ਜਿਹੜੇ ਉਹ ਅੱਜ ਕੱਲ ਬੰਦ ਚੱਲਦੇ ਆ। ਫੇਰ ਉਧਰ ਨੂੰ ਲੈ ਜਾਓ ਬਾਈ। ਬਿਊਟੀ ਵੀ ਚੰਗੀ ਹੈ ਦੋਸਤੋ ਝੋਟੀ ਚ, ਕੱਦ ਕਾਠ ਚਾਰ ਦੰਦ ਦਾ ਹੁਣ ਤੁਸੀਂ ਦੇਖ ਰਹੇ ਹੋ, ਹਜੇ ਹੋਰ ਹਾਈਟ ਕਰੂਗੀ ਕਿਉਂਕਿ ਹਜੇ ਜਵਾਨ ਅੱਠ ਦੰਦਾਂ ਤੇ ਪਸ਼ੂ ਹੁੰਦਾ। ਬਣਤਰ ਦੇਖੋ, ਬਹੁਤ ਸੋਹਣੀ ਝੋਟੀ ਤੁਹਾਨੂੰ ਸ਼ੌਂਕੀਆ ਦਿਖਾ ਰਹੇ ਆ। ਘੁਮਾ ਲਓ ਬਾਈ ਫੇਰ।
ਸੱਜਣਾ ਜਿਨ੍ਹਾਂ ਦਾ ਬਾਈ ਜੀ ਹੁਣ ਇਸ ਟਾਈਮ ਦੁੱਧ ਇਹਦੇ ਥੱਲੇ।
ਸਹੀ ਹੈ। ਸੋ ਦੋਸਤੋ ਚੌਦਾਂ ਕਿਲੋ ਦੁੱਧ, ਤੇਰਾਂ ਕਿਲੋ ਹੁਣ ਇਸ ਟਾਈਮ ਹੈ। ਤੇ ਹਾਲਾਂਕਿ ਰਾਜੀ ਆ ਝੋਟੀ, ਪਰ ਸਾਰੀ ਜਿਹੜੀ ਚਮੜੀ ਆ ਉਹਦੇ ਚ ਵੀ ਨਾੜਾਂ ਜਿਹੜੀਆਂ ਪਤਲੀਆਂ ਪਤਲੀਆਂ ਬਹੁਤ ਸੋਹਣੀਆਂ ਦਿਸਦੀਆਂ। ਦੁੱਧ ਵਾਲੇ ਪਸ਼ੂ ਦੀ ਵੈਸੇ ਨਿਸ਼ਾਨੀ ਇਹ ਹੁੰਦੀ ਹੈ। ਸੋ ਹਜੇ ਹੋਰ ਕਰਮ ਵਾਲੀ ਵਿਕਾਸ ਕਰੂਗੀ, ਸਰੀਰਕ ਵਿਕਾਸ, ਕਿਉਂਕਿ ਹਜੇ ਇਹ ਜਵਾਨੀ ਵੱਲ ਨੂੰ ਜਾ ਰਹੀ ਆ, ਤਾਂ ਹੋਰ ਇਹਨੇ ਵਧਣਾ ਫੁੱਲਣਾ। ਸੋ ਇਹ ਸ਼ੌਂਕੀਆ ਦਿਖਾਈ ਹੈ। ਬੇਨਤੀ ਹੈ ਵੀ ਜਿਹੜੀ ਚੀਜ਼ ਅਸੀਂ ਸ਼ੌਂਕੀਆ ਦਿਖਾਉਣੇ ਆ ਉਹਦੀ ਕੀਮਤ ਨਾ ਲਾਇਆ ਕਰੋ ਕੋਈ ਵੀ ਭਰਾ, ਤੁਸੀਂ ਸ਼ੌਂਕ ਪੂਰੇ ਕਰੋ, ਦੇਖੋ ਘਰਾਂ 'ਚ ਵੀ ਇਦਾਂ ਦੇ ਪਸ਼ੂ ਤਿਆਰ ਕਰੋ। ਖਰੀਦਣ ਵਾਸਤੇ ਜੇ ਕੋਈ ਵੀਰ ਇੱਛੁਕ ਆ ਤਾਂ ਤਿੰਨ ਮੱਝਾਂ ਪਹਿਲਾਂ ਦਿਖਾ ਚੁੱਕੇ ਆ, ਇਹ ਤੁਹਾਨੂੰ ਸ਼ੌਂਕੀਆ ਝੋਟੀ ਬਾਈ ਕੋਲ ਦਿਖਾ ਰਹੇ ਆ। ਹੁਣ ਦਿਖਾਉਣੇ ਆ ਤੁਹਾਨੂੰ ਲੱਕੇ ਕਬੂਤਰ, ਸੋ ਉਹ ਵੀ ਆਪਾਂ ਬਾਹਰ ਕੱਢਦੇ ਆ ਤੇ ਤੁਹਾਨੂੰ ਉਹ ਦਿਖਾਉਣੇ ਜ਼ਰੂਰ। ਸੋ ਇਹ ਸ਼ੌਂਕ ਆ ਦੋਸਤੋ ਬਾਈ ਦਾ, ਤੁਹਾਨੂੰ ਇਹ ਸ਼ੌਂਕੀਆ ਦਿਖਾਉਣੇ ਆ।
ਅਰਸ਼ਦੀਪ ਬਾਈ, ਇਹਦੇ ਚ ਕਿਹੜੀਆਂ ਕਿਹੜੀਆਂ ਕਿਸਮਾਂ ਆਪਣੇ ਕੋਲ?
ਇਹਦੇ 'ਚ ਬਾਈ ਜੀ ਫੈਂਟਲ ਹੀ ਆ ਸਾਰੀ।
ਹੂੰ।
ਕੁਛ ਅਮਰੀਕਨ ਫੈਂਟਲ ਆ, ਕੁਛ ਇੰਡੀਅਨ ਫੈਂਟਲ ਆ। ਆਮ ਲੋਕੀ ਲੱਕੀ ਕਹਿ ਦਿੰਦੇ ਇਹਨਾਂ ਨੂੰ।
ਠੀਕ। ਆਪਾਂ ਵੈਸੇ ਤਾਂ ਉਹੀ ਗੱਲ ਆ ਵੀ ਮੇਰੇ ਲਈ ਵੀ ਬਾਹਲੀ ਇਹਨਾਂ ਬਾਰੇ ਮੈਨੂੰ ਨੌਲੇਜ ਨਹੀਂ, ਤਾਂ ਮੇਰੇ ਲਈ ਇਹ ਲੱਕੀ ਹੈ।
ਹਾਂਜੀ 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 ਜਿਹੜੇ ਬੰਦਿਆਂ ਦੇ ਮੰਨ ਲਓ ਰੱਖੇ ਉਹਨਾਂ ਨੂੰ ਤਾਂ ਬਰੀਡ ਬਾਰੇ ਪਤਾ ਜੀ ਇਹ।
ਠੀਕ ਹੈ।
ਤੇ ਜੇ ਕੋਈ ਸ਼ੌਂਕੀਆ ਵੀਰ ਲੈਣਾ ਵੀ ਚਾਹਵੇ, ਆਪਾਂ ਚਲੋ ਸੇਲ ਵੀ ਇਹਨਾਂ ਚੋਂ ਕਰ ਦਾਂਗੇ। ਕੋਈ ਅੱਗੇ ਦੀ ਅੱਗੇ ਤਿਆਰ ਹੋਈ ਜਾ ਰਹੇ ਆ।
ਠੀਕ ਹੈ। ਸੋ ਦੋਸਤੋ, ਇਹ ਬਾਈ ਕਹਿੰਦਾ ਵੀ ਦੋ ਨਸਲਾਂ ਹੈ, ਨਸਲ ਇੱਕ ਹੈ ਪਰ ਅਮਰੀਕਨ ਤੇ ਇੰਡੀਅਨ ਦੋ ਤਰ੍ਹਾਂ ਦੇ ਹੈ, ਤੇ ਇਹਨਾਂ ਦੇ ਵਿੱਚੋਂ ਅੱਗੇ ਬਾਈ ਬਰੀਡਿੰਗ ਕਰ ਰਿਹਾ, ਮਤਲਬ ਬੱਚੇ ਜਿਹੜੇ ਇਹਨਾਂ ਦੇ ਅੱਗੇ ਵਧ ਰਹੇ ਆ। ਤੇ ਵੀਰ ਕਹਿੰਦਾ ਜੇ ਕੋਈ ਵੀਰ ਇਹਨਾਂ ਦੀ ਜਾਣਕਾਰੀ ਰੱਖਦਾ, ਜੇ ਲੈਣਾ ਚਾਹੁੰਦਾ ਤਾਂ ਤੁਸੀਂ ਕਾਲ ਕਰ ਸਕਦੇ ਹੋ ਇਹਨਾਂ ਸੰਬੰਧੀ ਵੀ। ਇਹ ਤੁਹਾਨੂੰ ਸ਼ੌਂਕੀਆ ਜਿਹੜਾ ਉਹ ਦਿਖਾਏ ਆ, ਬਾਕੀ ਤਿੰਨ ਮੱਝਾਂ ਦਿਖਾਤੀਆਂ, ਇੱਕ ਝੋਟੀ ਸ਼ੌਂਕੀਆ ਦਿਖਾਈ ਆ। ਸੋ ਆਸ ਆ ਵੀ ਤੁਹਾਨੂੰ ਵੀਡੀਓ ਚੰਗੀ ਲੱਗੂ। ਜਿਹਨੂੰ ਇਹ ਵੀਡੀਓ ਪਸੰਦ ਆਉਂਦੀ ਉਹ ਜਰੂਰ ਚ ਸ਼ੇਅਰ ਕਰ ਸਕਦਾ, ਤਾਂ ਬਹੁਤ ਧੰਨਵਾਦ। ਬਾਕੀ ਤੁਸੀਂ ਪਸ਼ੂ ਖਰੀਦਣਾ ਆਪਦੀ ਸਮਝਦਾਰੀ ਨਾਲ ਹੁੰਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।